ਇਹ ਕਿਹੜਾ ਪਿੰਡ ਆਪਣਾ ਪਿੰਡ ਕੋਨੇ ਵਾਲਾ ਜੀ ਤੁਸੀਂ ਆ ਬਿਲਕੁਲ ਹੀ ਦਰਿਆ ਦੇ ਉਹ ਜੋ ਤੁਸੀਂੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਉਹ ਥੱਲੇ ਡੇਗੀ ਉੱਠੇ ਉੱਠੀ ਡੇਗੀ ਪਾਕਿਸਤਾਨ ਕਿੰਨਾ ਕ ਟਾਈਮ ਲੱਗਾ ਪਾਣੀ ਟਾਈਮ ਜਿਹੜਾ ਲੱਗਾ ਜੀ 10 ਮਿੰਟ ਨਹੀਂ ਲੱਗੇ ਜੀ ਪਾਣੀ ਨੂੰ ਰਾਤ ਅਸੀਂ ਘੁੰਮਦੇ ਰਿਹਾ ਬੰਦੇ ਆਂ ਕਮੇਟੀ ਜਿਹੜੀ ਆ ਸਾਰੇ ਆਂ ਆਲ ਦੋ ਦਾਦਾ ਬੰਦੇ ਤੁਸੀਂ ਆ ਤੇ ਕੀਤੇ ਆ ਸਾਰੇ ਕੰਮ ਕਰਕੇ ਜਿਹੜੀ ਕੀਤੇ ਤਾਂ ਬਨੇਰ ਸਰ ਪਾਣੀ ਜਿਹੜਾ ਮੜਾ ਜੀ ਰੋਡ ਪੈ ਗਈ ਤੇ ਵਗ ਗਿਆ ਕਿਨੇ ਵਜੇ ਪਾਣੀ ਐਂਟਰ ਹੋਇਆ ਇਹ ਆ ਗਿਆ 6:00 4:00 ਵਜੇ ਪਾਣੀ ਆ ਗਿਆ 6:00 ਵਜੇ ਜੀ ਸਮਾਨ ਕੱਢਣ ਦਾ ਮੌਕਾ ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ ਸਾਡੇ ਮਾਲ ਡਾਂਗੇ ਮਹਾਂ ਕੱਢਿਆ ਤੇ ਜਿਹੜਾ ਕਪੜਾ ਇਹ ਸਾਡਾ ਤਾਂ 20 ਕਰੋੜ ਦੀ ਕੋਠੀ ਮੱਝ ਸਤੀ 20 ਰੁਪਇਆ ਲਾਤਾ ਮੈਂ ਤੇ ਜਿਹੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ ਤਾਂ ਕਿ ਨਹੀਂ ਨਿਕਲਿਆ ਉਹ ਕਮੀਜ਼ ਜਿਹੜੇ ਮੈਂ ਪਾਈ ਆ ਐ ਟਾਈਮ ਤੇ ਸਾਡੇ ਕਾਗਜ਼ ਹਾਂਜੀ ਇਹੋ ਹੀ ਆ ਕਾਗਜ਼ ਪੱਤਰ ਸੀ ਮੇਰਾ ਨਿਕਲਿਆ ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ ਮੈਂ ਮੇਰਾ ਸੋਲਰ ਜਨਮ ਮੇਰਾ ਸੋਲਰੀ ਬੰਦ ਹੋ ਕੋਈ ਨਹੀਂ ਆਖੇ ਲੱਗੇ ਮંત્રી ਸਾਹਿਬ ਨੂੰ ਆਉਂਦੇ ਹੀ ਜਿਹੀ ਫਲਾਣੇ ਆ ਸਵਾਦੀ ਬੈਠਿਆ ਸਾਨੂੰ ਅੱਧੀ ਰਾਤ ਨੂੰ ਵਾਈ ਮਾਰੂਗਾ ਇਹ ਮੰਤਰੀ ਮੰਤਰੀ ਧਾਰਿਆਲ ਦੀ ਅੱਛਾ ਧਾਰਿਆਲ ਦੇ ਆਉਂਦੇ ਵੀ ਜਾਨਾ ਹਿਆਰ ਕਰਦਾਂਗੇ ਫਲਾਣ ਕਰਦਾ ਸਾਡਾ ਧਾਰਿਆਲ ਵਾਹ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ ਮੈਂ ਹੀ ਮੈਂਬਰ ਬਜਾਇਦਾ ਸਾਹਿਬ ਕੋ ਇਹਨਾਂ ਦੇ ਨਾਲ ਆ ਧਾਰਿਆਲ ਦੇ ਨਾਲ ਆ ਸਾਨੂੰ ਕਿਸ ਨੇ ਪੁੱਛਿਆ ਨਹੀਂ ਆਣ ਕੇ ਕੱਲ ਦਾ ਇੱਥੇ ਨਹੀਂ ਪੁੱਛਿਆ ਤੈਨੂੰ ਆਣ ਕੇ ਤੇ ਕੀ ਕੀਤਾ ਸੀ ਖਾਦਾ ਪੀਤਾ ਜਾਂ ਕੋਈ ਕੀਤਾ ਇੱਥੇ ਜਹਾਜ਼ ਫੌਜੀਆ ਨੂੰ ਲੈ ਖੜ ਸਕਦਾ ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆ ਨੂੰ ਚੁੱਕ ਛੱਕਦਾ ਤੇ ਸਾਡੇ ਤੋਂ ਕੁਝ ਨਹੀਂ ਆਗਾ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰਿਆ ਮੈਂ ਉਹ ਛੋਲਰ ਬਣਾ ਦੇ ਫੌਜੇ ਮੈਂ ਫੌਜ ਨੂੰ ਆ ਗਿਆ ਸਾਡੀ ਫੌਜ ਨੇ ਨਹੀਂ ਸੁਣਿਆ ਮੈਂ ਫੌਜ ਨੂੰ ਕੀ ਸੁਣਨਾ ਮੈਂ ਤਾਂ ਧਾਰਿਆ ਨੂੰ ਭੱਜ ਕੇ ਵੀ ਆਖਦਾ ਅਸੀਂ ਉਹਦੇ ਪਾਰਟੀ ਤੇ ਆ ਅਸੀਂ ਉਹਨੂੰ ਵੀ ਕਹਾਂਗੇ ਕਿ ਸਾਡੀ ਕਿਹਨੇ ਜੇ ਥੁੜੀ ਅਗੋ ਪਿਛੇ ਰਾਤ ਸਾਨੂੰ ਆਦੇ ਵੀ ਤੁਹਾਨੂੰ ਅਸੀਂ ਆ ਕਰਦਾਂਗਾ ਦਵਾਈਆਂ ਦੇਾਂਗੇ ਤੁਹਾਨੂੰ ਚਾਰੇ ਕੀਤੇ ਆ ਉਹ ਡੰਗਰ ਬੱਜੇ ਸਾਡੇ ਕੋਈ ਦੱਸੋ ਕੋਈ ਚਾਰਾ ਆਇਆ ਦੇ ਉਹ ਡੰਗਰ ਭੁੱਖੇ ਮਰਨਦੇ ਆ ਕੋਈ ਚਾਰਾ ਨਹੀਂ ਛਟਾਇਆ ਕੋਈ ਪੱਠਾ ਨਹੀਂ ਆਇਆ ਇਹ ਜਹਾਜਰਾ ਹੀ ਵੀ ਸਾਨੂੰ ਦੇ ਰੋਟੀ ਪਾਣੀ ਦੇ ਸਕਦੇ ਆ ਕਰਨਾ ਹੈ ਮੰਤਰੀਆਂ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ ਕੋਈ ਸਾਡੀ ਸੁਣੀ ਨਹੀਂchnai ਨਹੀਂ ਹੋਈ ਪਿੱਟ ਕੇ ਮਰ ਗਏ ਆ ਫੌਜ ਨੂੰ ਮਰ ਗਏ ਆ ਨਹੀਂ ਸਾਡੀ ਸੁਣੀ ਮੈਂ ਬਹਾਰ ਕੇ ਰੋਪਿਆ ਹਾਂ ਉੱਥੇ ਡੇਗ ਪਿਆ ਹਾਂ ਤੇ ਹੁਣ ਸਾਡੀ ਨਹੀਂchnai ਤੇ ਮੈਂ ਕੀ ਕਰ ਸਕਦੇ ਆ ਨਹੀਂ ਕੋਈ ਸੁਣਦਾ ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛੀ ਆਣ ਕੇ ਹੁਣ ਲਾਇਆ ਤੁਹਾਨੂੰ ਹੁਣ ਮੈਂ ਤੇ ਬਥੇੜਾ ਬੰਦੇ ਨੂੰ ਲਾਇਆ ਤੇ ਆਣ ਕੇ ਸਾਡੇ ਕੋਈ ਕੋਈ ਚੀਜ਼ ਬਣਾ ਦਿਓ ਕੋਈ ਮੇਰੀਆਂ ਪੇਟੀਆਂ ਰੁੜੀਆਂ ਸਮਾਨ ਮੇਰਾ ਮੁਕਰ ਲੱਖ ਤੋਂ 2 ਲੱਖ ਦਾ ਤੇ ਮੇਰਾ ਰੁੜ ਗਿਆ ਉਤੋਂ ਤਾਂ ਲਿਓ ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬਣਨਾ ਜੇ ਉਹ ਵੀ ਡਿੱਗ ਪਈ ਏ ਮੇਰੀ ਤੇ ਗਾਹ ਦਾ ਮੇਰਾ ਪਤਾ ਹਾਂਜੀ ਹਾਂਜੀ ਦੋ ਮੰਜਲਾ ਕੋਠੀ ਦੋ ਦੋਹਾਂ ਦੀ ਮਕਾਨ ਬਣਾਈ ਰੱਖੋ ਅਕਾ ਅੰਦਰ ਪਿਆ ਸਾਮਾਨ ਵੀ ਖਰਾਬ ਹੋ ਗਿਆ ਸਭ ਖਰਾਬ ਲੱਭਾਈ ਕਿਤੇ ਨਹੀਂ ਮੈਂ ਦਾਣਾ ਹੀ ਮੇਰੇ ਕੋਲ ਪਰੋਲੇ ਨਹੀਂ ਨਿਕਲੇ ਮੈਂ ਪੰਜ ਪਰੋਲੇ ਮੇਰੇ ਆਹ ਟਾਈਮ ਦੇ ਪਏ ਅੰਦਰ ਤੇ ਇੱਕ ਸਰੋਂ ਦਾ ਪਿਆਜ਼ ਨਾ ਦੋ ਕੋਠੀ ਦੇ ਹਗੇ ਤੇ ਕੋਈ ਸਾਡੇ ਨੇ ਪੁੱਛਿਆ ਉਹ ਹਮ ਕੋਈ ਕੁਛ ਨਾ ਕਰਦਾ ਜਾਜ ਤੇ ਆਉਂਦਾ ਸਾਨੂੰ ਲੋਕਾਂ ਨੂੰ ਪੁੱਛਦਾ ਤੇ ਆ ਤੂੰ ਹੀ ਦਾਂਦੇ ਵੀ ਕੋਈ ਤਾਂ ਚਾਹੀਦਾ ਕੀ ਦੱਸੋ ਰਾਸਣ ਪਾਣੀ ਕੋਈ ਕਿੱਥੇ ਬੈਠੇ ਹੋ ਕੱਲ ਮੁੱਖ ਮੰਤਰੀ ਮਾਲ ਸਾਹਿਬ ਆਏ ਸੀ ਤਾਂ ਮੈਂ ਜਾਜ ਭੇਜਦਾ ਵਾ ਕੋਈ ਸਾਡੇ ਇੱਥੇ ਕੋਈ ਮੇਰੇ ਮੂੰਹ ਲੱਗੀ ਆ ਕਾਲ ਨਿਕਲਣਾ ਅਸੀਂ ਅੱਕ ਕੇ ਗਾਣੇ ਕੱਢਣੇ ਹੋ ਰਹੇ ਕੀ ਕਰਾਂਗੇ ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ ਇੱਥੇ ਰਹੇ ਆ ਇੱਥੇ ਲੇਟ ਦੇ ਰਹੇ ਆ ਧੁੱਪੇ ਬੈਠੇ ਰਹੇ ਆ ਸਾਨੂੰ ਕੋਈ ਇਹਨੇ ਪੁੱਛੇ ਨਹੀਂ ਆਣ ਕੇ ਮੈਂ ਤਾਂ ਮੂੰਹ ਦੇ ਵੀ ਕਾਂਗਾ ਉਹ ਕਿਹੜੇ ਪੁਲ ਬਣਾਉਂਦਾ ਰਿਹਾ ਉਹ ਤੁਸਿਆਂ ਦੀ ਮਿੱਟੀ ਪਾਉਂਦਾ ਉਹ ਕੰਮ ਕਰਦਾ ਉੱਥੇ ਲੱਖਾਂ ਰੁਪਈਆਂ ਨਾਲ ਲਾਤਾ ਉਹ ਕਾਹਦਾ ਲਾਤਾ ਨਹੀਂ ਅੰਦਾ ਹੀ ਮੈਂ ਕਰੋੜ ਉਹ ਤੂੰ ਉਹ ਅੰਦਰ ਵੀ ਮੈਂ ਕਰੋੜ ਰੁਪਈਆ ਲਾਤਾ ਉਹ ਕਾਹਦਾ ਲਾਤਾ ਥੇ ਉਹ ਨਾਲ ਲਾਉਂਦਾ ਸਾਡੀਆਂ ਤੁਸੀਂ ਮਿੱਟੀ ਪਾਉਂਦਾ ਸਾਨੂੰ ਆਸ ਹੁੰਦੀ ਵੀ ਸਾਡੇ ਆਦ ਰੇ ਪਾਣੀ ਡੱਕ ਦੇ ਪਿੰਡਾਂ ਲੋਕਾਂ ਨੇ ਅਸੀਂ ਬੜੀ ਆਪਣਾ ਬਾਹ ਲਾਤੀ ਆ ਵੀ ਕਮੇਟੀ ਬਣ ਕੇ ਐ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ 10 ਉਧਰ ਪਾਏ ਰਾਤ ਟਰਾਲੀਆਂ ਨਾਲ ਲਈਆਂ ਨਾਲ ਬੋਰੀਆਂ ਲਈਆਂ ਮਿਹਨਤ ਕੀਤੀ ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ ਪਾਣੀ ਦੇ ਉੱਤੋਂ ਨਹੀਂ ਲੰਘਿਆ ਤੱਕੇ ਨਾ ਤੁਹਾਡਾ ਕਰੀਗੇ ਇਥੇ ਹੋ ਗਏ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰਿਆਂ ਨੂੰ ਇਹ ਆਪਣਾ ਪਰसों ਦਾ ਹੀ ਸਵਦਾ ਹੈ ਨਹੀਂ ਕਿ ਤੁਹਾਡੇ ਨਹੀਂ ਹੋ ਗਏ ਹਜੇ ਸਾਨੂੰ ਹਜੇ ਉਹ ਸਾਨੂੰ ਅਜੇ 10 ਦਿਨ ਦੀ ਮਿਆਦ ਇਹ ਕੋਈ 10 ਦਿਨ ਸਾਨੂੰ ਮਿਆਦ ਨਹੀਂ ਸਾਡੇ ਪਿੰਡ ਤੇ ਕੋਈ ਹੈਗਾ ਆ ਕਿਹੜੇ ਸਾਡੇ ਪਾਣੀ ਵਗਣਿਆ ਨਾਲੀ ਪੈ ਜਾਈ ਇਹ ਸਾਰੇ ਕਹਿ ਨਹੀਂ ਜਾਂਦਾ ਸਰਸਨ ਪਣੀ ਵੀ ਜਾਂ ਨਹੀਂ ਕੋਈ ਉਹ ਚੀਜ਼ ਨਹੀਂ ਕੋਈ ਨਾ ਕੋਈ ਚਾਰਾ ਨਹੀਂ ਇਥੇ ਸਾਡੇ ਕੋਲ ਉਹ ਬੱਜੇ ਜੇ ਵੇਖੋ ਸਾਡੇ ਡੰਗਰ ਡੰਗਰ ਨੇ ਆ ਆ ਕੀ ਕਰ ਸਕਦਾ ਇਥੇ ਜਹਾਜ਼ ਫੌਜ ਦਾ ਆ ਸਕਦਾ ਆਪਣੀ ਜਵਾਨ ਚੋਕ ਸਕਦੇ ਆ ਤਾਂ ਸਾਨੂੰ ਨਹੀਂ ਚੋਕ ਸਕਦੇ ਹੋ ਫੌਜ ਨੂੰ ਦਵਾਈ ਦਿੱਤੀ ਮੈਂ ਉਹ ਤੁਹਾਡਾ ਥੋੜਾ ਬੋਦਾ ਬਸਮਾਨ ਹੀ ਕਰਵਾ ਕਢਾ ਦਿਓ ਜਾਂ ਬਣਾ ਹੀ ਦਿਓ ਨਾ ਉਹ ਸੋਲੋ ਰੋਡ ਚੱਲੇ ਆਈ ਉਹ ਅਟ ਗਿਆ ਤੇ ਆਪਣੇ ਆਪ ਵੜ ਗਿਆ ਨਹੀਂ ਤੇ ਹੋਰ ਹੀ ਮੇਰੇ ਅੱਖੇ ਲੱਗੇ ਪਿੰਡ ਚ ਕਿੰਨੇ ਕੁ ਲੋਕ ਨੇ ਸਾਰਾ ਸਾਡੇ ਜੀ ਪਿੰਡੇ ਆ ਜੀ ਸਾਰੇ ਪਿੰਡ ਸਾਰੇ ਪਿੰਡ ਚ ਨਿਕਲੇ ਨਹੀਂ ਗਿਆ ਜੀ ਇਹ ਸ਼ਤਾਂ ਤੇ ਨੇ ਸਭ ਸ਼ਤਾਂ ਦੇ ਬੈਠੇ ਆ ਜੀ ਸਭ ਪਿੰਡ ਦੇ ਵਿੱਚ ਕੋਈ ਚਾਰ ਕੁ 10ਾਂ ਦੇ ਵਿੱਚ ਨਵੀਆਂ ਘਰਾਂ ਦੇ ਕੋਈ ਚਾਰ ਜੀ ਆ ਗਏ ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਿਗੇ ਨਿਗੇ ਬੱਚੇ ਆ ਰਾਤੀ ਅਸੀਂ ਯੋਰ ਲਾ ਰਹੇ ਇੱਕ ਪੱਗੀ ਜਿਹਾ ਉਹਨੂੰ ਜਵਾਨਾਂ ਨੂੰ ਵੀ ਸਾਡਾ ਦੁੱਧ ਹੀ ਪਿੰਡ ਕਲਾ ਦਿਓ ਤੇ ਚਲੋ ਤੁਹਾਡੀ ਬੱਚੇ ਆ ਨਿਗ ਨਿਗੇ ਤੇ ਸਾਡੇ ਦੁੱਧ ਹੀ ਬੱਚੇ ਪੀ ਲੈਣਗੇ ਨਹੀਂ ਉਹ ਮੰਨੇ ਸਾਡੇ ਅੱਖ ਨਹੀਂ ਲੱਗੇ ਹਾਰ ਕੇ ਫਿਰ ਇੱਥੇ ਆਈ ਕੱਚਾ ਧੁੰਦ ਜਿਹੜਾ ਹੁਣ ਬੰਦਿਆਂ ਨੇ ਆਪੋਜ ਕਰਕੇ ਤੇ ਪੀ ਕੇ ਤੇ ਚਲ ਮਖਾਉਣਾ ਇਹ ਤੇ ਸਾਡਾ ਮਸੇ ਉਹਨਾਂ ਲਈ ਕੋਈ ਰਾਸ਼ਨ ਪਾਣੀ ਆਇਆ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ ਉਦਾਂ ਹੀ ਆ ਛੱਤਾਂ ਦੇ ਛੱਤਾਂ ਦੇ ਉਦਾਂ ਹੀ ਆ ਕੋਈ ਰਾਸ਼ਨ ਪਾਣੀ ਨਹੀਂ ਕਿਲ ਆਇਆ ਉਹ ਮੰਤਰੀ ਸਾਹਿਬ ਕੋਈ ਉਹ ਨਹੀਂ ਕੁਝ ਕਰਦਾ ਤੇ ਆਪਣੇ ਜਿੰਦਾਂ ਨੂੰ ਜੰਦੇ ਘਲਾ ਦਿੰਦਾ ਜਾਂ ਅੱਜ ਦੇ ਘਲਾ ਖਦਾ ਵੀ ਇਹਨਾਂ ਨੂੰ ਪਿੰਡ-ਪਿੰਡ 'ਚ ਆ ਕੰਮ ਦਿਓ ਤੇ ਸਾਡੇ 'ਚ ਕਿਸੇ ਨੇ ਪੁੱਛੇ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ ਕੀ ਅਪੀਲ ਕਰਦੇ ਆਂ ਵੀ ਸਾਡੇ ਸਾਡੇ ਬੱਚੇ ਆ ਨਿਕਨੇਗੇ ਉਹਨਾਂ ਦਾ ਰਸਣ ਪਾਣੀ ਸਾਨੂੰ ਦਿੱਤਾ ਜਾਵੇ ਸਾਡੇ ਜਿਹੜੇ ਜਾਨੀ ਕਿ ਫਸੇ ਨੇ ਉਹਨਾਂ ਲਈ ਤੁਸੀਂ ਕਹਿੰਦੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ ਚ ਤੇ ਸਾਨੂੰ ਰਸਣ ਪਾਣੀ ਦਿੱਤਾ ਜਾਵੇ ਹੁਣ ਕੋਈ ਸਾਨੂੰ ਰਸਣ ਪਾਣੀ ਨਹੀਂ ਕੋਈ ਸਾਨੂੰ ਦੁੱਧ ਨਹੀਂ ਕੋਈ ਗੱਲ ਨਹੀਂ ਸਾਡੇ ਅਸੀਂ ਕਿੱਥੋਂ ਲਿਆ ਸਕਦੇ ਬੱਚੇ ਨਿੱਕੇ ਨਿੱਕੇ ਇਹਦੇ ਇਤਨੇ ਕੋਲ ਸਿਆਣਾ ਬੰਦਾ ਤੇ ਕੱਢ ਜਾਏਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ ਉਹ ਔਖੇ ਹੋ ਗਿਆ ਕੰਮ ਜਿਹੜੇ ਲੋਕ ਨੇ ਖੇਤਾਂ 'ਤੇ ਬੈਠੇ ਖੇਤਾਂ 'ਤੇ ਬੱਚੇ ਬੈਠੇ ਆ ਪਾਣੀ ਵੀ ਨਹੀਂ ਮਿਲਣਿਆ ਪੂਰਾ ਪਾਣੀ ਨਲਕੇ ਸਾਡੇ ਡੁੱਬੇ ਆ ਸਭ ਹੋਇਆ ਪਾਣੀ ਹੈ ਕਿਤੋਂ ਪੀ ਸਕਦੇ ਨੇ ਉਹਨਾਂ ਤੱਕ ਪਾਣੀ ਵੀ ਨਹੀਂ ਰਹੀ ਪੂਰਾ ਨਾ ਪਾਣੀ ਕੋਈ ਚੀਜ਼ ਕੋਈ ਚੀਜ਼ ਗਈ ਨਹੀਂ ਅੱਗੋਂ ਪਿੱਛੇ ਆਂਦੇ ਆ ਜੀ ਅਸੀਂ ਤੁਹਾਡਾ ਚਾਰਾ ਰੱਖਿਆ ਤੁਹਾਡੇ ਡਾਕਟਰ ਰੱਖੇ ਆ ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ ਅਸੀਂ ਆਹ ਕਰਾਂ ਦਾ ਕੋਈ ਭੁਖ ਨਹੀਂ ਹੁਣ ਸਾਡੀਆਂ ਦਵਾਈਆਂ ਦੇ ਕੋਈ ਚਾਰੇ ਕਿੱਥੇ ਆ ਹੁਣ ਸਾਡੇ ਕਿੱਥੇ ਕਿਤੇ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਗਏ ਨੇ ਵਾਜਿ ਜੀ ਦਾ ਖਾਲਸਾ ਬਾਈ ਜੀ ਦੀ ਫਤਿਹ ਤੇ ਮੇਰਾ ਨਾਮ ਸਭਜਿੰਦਰ ਸਿੰਘ ਆ ਮੈਂ ਪਿੰਡ ਕੋਈ ਨਾਉਂ ਦਾ ਵਸਨੀਕ ਆ ਜੀ ਕੱਲ ਜਿਹੜਾ ਇਹ ਹਾਲਤ ਹੋਇਆ ਨਾ ਇਹਦੇ ਅੱਜ ਤੱਕ ਕਦੀ ਕਿਤੇ ਹੋਇਆ ਹੀ ਨਹੀਂ ਪਰ ਸੋ ਸਾਰੀ ਰਾਤ ਸਾਰਾ ਪਿੰਡ ਲੜਾ ਸਾਡਾ ਤੁਸੀ ਤੇ ਰਿਹਾ ਵਾ ਇਹੋ ਇਸੇ ਚੱਕਰ 'ਚ ਕਿ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜਾਏ ਤੇ ਜਿਹੜੀ ਸਾਈਡ ਕੱਚੀ ਵੀ ਗਈ ਉਹ ਸਾਈਡ ਦੇ ਉੱਤੇ ਜਿਆਦਾ ਹੀ ਰੱਖੀ ਰਹੀ ਕਿ ਮਸ਼ੀਨਾਂ ਵੀ ਪ੍ਰਸ਼ਾਸਨ ਨੇ ਆਨੂੰ ਦੋ ਦਿੱਤੀਆਂ ਇਹ ਕਈ ਪ੍ਰਾਈਵੇਟ ਮਸ਼ੀਨ ਲਾ ਕੇ ਮਿੱਟੀ ਭੰਦੇ ਰੇ ਸਾਰੀ ਰਾਤ ਜੈਸੀ ਵੀ ਪਹਿਲੀ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਜਦੋਂ ਦਿਨ ਚੜਿਆ ਤੇ ਇਦੋਂ ਮੱ ਦੋ ਮਸ਼ੀਨਾਂ ਭੱਜ ਗਈਆਂ ਤੇ ਰਾਵੀ ਦਾ ਪਾਣੀ ਜੀ ਇੱਕ ਤਾਂ ਬਧਿਆ ਜੇ ਹਾਸ਼ਟਾ ਨਹੀਂ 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 ਇਹ ਜੋ ਬਧਾ ਸ਼ੁਰੂ ਮਤਲਬ 1 ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵਧਿਆ ਇੱਕ ਹੀ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ ਜਿਹਾ ਵਧਦਾ ਸੀ ਪਰ ਇਹ ਫੁੱਟ ਜਿਹੜੇ ਹਨ ਇਹ ਸਕਿੰਟਾਂ 'ਚ ਵਧੇ ਆ ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਸਿਰੇ ਬੰਦ ਹੋ ਗਿਆ ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਤੇ ਮੈਂ ਮੁਰਿਆਂ ਨੂੰ ਫੋਨ ਕੀਤਾ ਕਿ ਮਸ਼ੀਨਾਂ ਕਿੱਥੇ ਗਈਆਂ ਕਹਿੰਦੇ ਕਿ ਮਸ਼ੀਨਾਂ ਇੱਧਰ ਆ ਗਿਆ ਇਦੋਂ ਪਾਣੀ ਜਿਹੜਾ ਵਾ ਤੁਸੀਂ ਤਾਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ ਫਿਰ ਉਥੋਂ ਭੱਜਿਆ ਉਦ ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ ਪਾਣੀ ਦਾ ਪ੍ਰੈਸ਼ਰ ਇੰਨਾ ਹੀਗਾ ਬਸ ਫਿਰ ਦੇ ਆਪਣੇ ਘਰਾਂ ਦੇ ਜੀ ਕੱਢਣੇ ਮੌਕੇ ਹੋ ਗਏ ਜਿਹੜੇ ਨਿਕਲ ਕੇ ਨਿਕਲ ਗਏ ਪਾਣੀ ਜਿਹੜਾ ਫਿਰ ਚੱਲ ਗਿਆ ਤੁਸੀਂ ਟੁੱਟਣ ਤੋਂ ਬਾਅਦ 5-7 ਮਿੰਟ ਜੀ 56 ਦੇ ਹੱਦ ਦਾ ਪਏ 10 ਮਿੰਟ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ ਤੇ ਮੈਂ ਕੋਈ ਚਾਰੀ ਨਿਕਾ ਤੂੰ ਜਾਨੀ ਨੁਕਸਾਨ ਤੋਂ ਤੇ ਬਚਾਈ ਰਿਹਾ ਕੁਝ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ ਖਾੜੀ ਪਿੰਡੀ ਕੋਈ ਵੀ ਜਿਹੜੀ ਜਨਰੇਸ਼ਨ ਆ ਨਾ ਕੋਈ ਹੁੰਦਾ ਰਾਤ ਸੁੱਤਾ ਨਹੀਂਗਾ ਸਾਰੇ ਤੁਰੇ ਫਿਰਦੇ ਰਿਹਾ ਬਾਰ ਬਾਰ ਅਸੀਂ ਗੁਰਦੁਆਰਾ ਸਾਹਿਬ ਲੋਸਮੈਂਟ ਕਰਾਉਂਦੇ ਰਿਆਂ ਚਰਚੇ ਚ ਲੋਸਮੈਂਟ ਕਰਾਉਂਦੇ ਨੇ ਸਾਰੇ ਜਿਹੜੇ ਆ ਘਰਾਂ ਤੋਂ ਬਾਹਰ ਨਿਕਲੋ ਸੌਂਓ ਕੋਈ ਨਾ ਇਹ ਚੀਜ਼ ਪਾ ਦੇ ਸਾਡਾ ਬਚਾਰਿਆ ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ ਸਾਡਾ ਵੱਡਾ ਵੀਰ ਆ ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਦਿਖਾਣੇ ਆਾਨੂੰ ਇਸ ਚੀਜ਼ ਦੀ ਤਾਂ ਉਮੀਦ ਹੀ ਨਹੀਂ ਕਿ ਕਿਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ ਅੱਛਾ ਇਹ ਇਹਨਾਂ ਦੀ ਕੋਠੀ ਹਾਂਜੀ ਇਹ ਸਾਡੇ ਆ ਵੱਡੇ ਵੀਰ ਦੀ ਨੇ ਇਹ ਜਨਾਜ਼ਰ ਪਹਿਲਾਂ ਛੋਟਾ ਪੜਦਾ ਨਹੀਂ ਇੱਕਦਮ ਹੀ ਵੱਟਾ ਪੜਦਾ ਨਹੀਂ ਨਹੀਂ ਜੀ ਪਹਿਲਾਂ ਛੋਟੇ ਪੜ ਪਏ ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਇਹ ਵੱਡਾ ਪਾੜ ਹੋ ਗਿਆ ਇਹ 88 ਤੋਂ ਬਾਅਦ ਤਹੀ ਮਾਰ ਉਸ ਤੋਂ ਬਾਅਦ ਇਹ ਇਹੀ ਇਹੀ ਮਾਰ ਜੀ ਪਈ ਆ ਹਾਂਜੀ ਇਹ 88 ਤੋਂ ਬਾਅਦ ਇਹ ਇਹ ਮਾਰੇ ਜਿਆਦਾ ਪਿੰਡ ਨੂੰ ਗਈ ਆ ਪਤਾ ਪਾਣੀ ਤਾਂ ਬੜੀਆ ਆਇਆ 95 ਜੀ ਪਾਣੀ ਆਇਆ ਜੀ ਜੇਦੇ ਵੀ ਪਾਣੀ ਬਰਾਬਰ ਤੇ ਸਿੱਧਾ ਲੱਗਾ ਹੀਗਾ ਪਰ ਜਿਹੜਾ ਪਿੰਡ ਦਾ ਨੁਕਸਾਨ ਆ 88 ਤੋਂ ਬਾਅਦ ਹੋਣੀ ਹੋਇਆ ਵਾ ਪ੍ਰਸ਼ਾਸਨ ਵਾਲਿਆਂ ਤੇ ਵਿਚਾਰ ਕਰੇ ਭੇਜੇ ਨਹੀਂ ਪ੍ਰਸ਼ਾਸਨ ਕੋਣ ਕਰਦਾ ਆ ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਮੈਂ ਭਗਵੰਤ ਮੰਨਦੇ ਤੇ ਬਿੜਾ ਕਰਕੇ ਆਇਆ ਹੋਇਆ ਇਹਦਾ ਇਹ ਤਾਂ ਉਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਰਿਹਾ ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ ਦੂਜੀਆਂ ਸਟੇਟਾਂ 'ਚ ਜਾ ਕੇ ਜਾਣਿਆ ਨੂੰ ਉੱਥੇ ਕਿਜੜੀ ਘੁਮਾਲਣ ਰਿਹਾ ਕੱਲ੍ਹ ਇਹੀ ਅੱਜ ਨਾਲ ਹੈਲੀਕਾਪਟਰ ਹੈਲੀਕਾਪਟਰ ਭੇਜਦਾ ਉਹ ਠੀਕ ਆ ਵੇਖ ਗਿਆ ਉਹਨਾਂ ਉੱਡ ਪੜ ਕੇ ਤੇ ਹੋਰ ਹੈਲੀਕਾਪਟਰ ਨੇ ਕਿਹੜਾ ਚਾ ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਪ੍ਰਸ਼ਾਸਨ ਪਾਣੀ ਭੇਜਿਆ ਪ੍ਰਸ਼ਾਸਨ ਪਾਣੀ ਆ ਵਿਚਾਰੇ ਪਿੰਡਾਂ ਦੇ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ ਸਰਕਾਰ ਤੁਹਾਡੇ ਸਾਹਮਣੇ ਆ ਦੇਖ ਲੋ ਜਿਹੜਾ ਹੈ ਗਾਈ ਤੇ ਆ ਜਾ ਬੱਤ ਬੱਤ ਕੋਈ ਐਨਡੀਆਰਐਫ ਦੇ ਆ ਉਹ ਪਰ ਪਿੱਛੇ ਬੈਠੇ ਬਸਾਂ ਲਾ ਕੇ ਇਹ ਵੀ ਆਪਣਾ ਨਿਊਜ਼ ਹਿੱਕਾ ਬਣਾ ਦੇ ਫਿਰ ਤੀਨ ਹੁਕਮ ਆ ਗਏ ਉਹ ਮੰਤਰੀ ਮੰਤਰੀ ਤੇ ਚਲੋ ਮੰਤਰੀ ਦੀ ਵੇ ਹੈ ਗਈ ਆ ਵੀ ਆਉਂਦਾ ਰਿਹਾ ਵਾ ਵੀਡੀਓ ਪਾਉਂਦਾ ਰਿਹਾ ਆ ਗਿਆ ਚਲ ਗਿਆ ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲੋ ਜਿਹ ਹੈ ਮੰਤਰੀ ਇੱਥੇ ਤੇ ਕੀ ਤੇਰੀ ਆ ਬੈਠਾ ਰਿਹਾ ਹੈ ਮੰਤਰੀ ਦਾ ਹੀ ਠੀਕ ਆ ਚਲੋ ਆਇਆ ਹੀਗਾ ਬਹੁਤ ਵਧੀਆ ਆਉਂਦਾ ਰਿਹਾ ਜਾਂਦਾ ਰਿਹਾ ਅੱਗੇ ਵੀ ਵੇਖਣਾ ਪਰ ਜਦੋਂ ਆ ਸਾਡੇ ਨਾਲ ਪਹਾੜ ਵਰਤਿਆ ਹੁਣ ਫਰਜ਼ ਹੀਗਾ ਕਿ ਸਭ ਕੁਝ ਲਿਆ ਕੇ ਛੋਟਦਾ ਸਾਡੇ ਕੋਲ ਹਾਂਜੀ ਆਹ ਨਾਲ ਨੁਕਸਾਨ ਹੋਇਆ ਨੁਕਸਾਨ ਹੈ ਤਕਰੀਬਨ ਹੀ ਲੌਸ ਹੀ ਆ ਪਿੰਡ ਦਾ ਪਿੰਡ ਦੇ ਮਤਲਬ ਕਿ ਇਹ ਹਿਸਾਬ ਨਾਲ ਕਿ ਘਟੋ ਘਟੋ ਦੇ 20 ਸਾਲ ਹੁਣ ਪਿੰਡ ਕੋ ਨੂੰ ਹੋਛ ਨਹੀਂ ਆਉਣੀ ਅੱਗੇ 20 ਸਾਲ ਦੀ ਪਿੰਡ ਉੱਥੇ ਜਾ ਜਿੰਨਾ ਕਿ ਨੁਕਸਾਨ ਹੋ ਚੁੱਕਾ ਆ ਉਹ ਵੀ ਅਜੇ ਜੇ ਬੰਦ ਹੋ ਜਿਆ ਕੰਮ ਤੇ ਫੇਰਿਆ ਜੇ ਨਾ ਬੰਦ ਹੋਇਆ ਕਿਤੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਮੈਦ ਨਹੀਂ ਕਿ ਕਿ ਗਾੜੀ ਕੋਈ ਫਸਲ ਨਹੀਂ ਕਿਤੇ ਨਹੀਂ ਫਸਲ ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ ਕੱਲ ਨਾਲ ਕੋਈ ਆ ਕੇ ਨਹੀਂ ਨਹੀਂ ਗਫਤਾਰ ਉਹ ਹੀ ਜੇ ਮੇਰੇ ਸਾਹਮਣੇ ਤੇ ਵਾਅਦਾ ਨਹੀਂ ਲਈ ਅਜੇ ਪਾਣੀ ਪਿੱਛੋਂ ਆ ਕੰਢਿਆ ਹੋਰ ਆਉਂਦਾ ਤੇ ਕੀ ਕਰ ਲੈਣਾ ਹੈ ਹਨਾਨ ਸਿੰਘ ਜੀ ਹਨ ਸਿੰਘ ਜੀ ਸਾਡੀ ਡਰਉਣੀਆ ਤਸਵੀਰਾਂ ਹੀ ਦੇਖਦੇ ਆ ਸਾਰਾ ਕੁਝ ਫੂਟਾ ਫੂਟਾ ਸੱਤ ਬਾਹ ਹੋ ਗਿਆ ਕਿੰਨੇ ਕਿਤੇ ਸਾਰਾ ਕੁਝ ਪਾਣਾ ਵਾਪਰ ਗਿਆ ਇਹ ਉਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇ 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 ਨਹੀਂ ਗੁਰਦਰਾ ਸਾਹਿਬ ਪਹਿਲਾਂ ਗਿਆ ਗੁਰਦਰਾ ਰਣ ਨੂੰ ਦੂਦੀ ਕਰਦਾ ਵਾਂ ਗੁਰਦਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ ਕਟ ਗਿਆ ਸਿਰਫ 2-3 ਮਿੰਟ ਦੇ ਵਿੱਚ ਆਉਂਦਿਆਂ ਆਉਂਦਿਆਂ ਪਾਣੀ ਬਹੁਤ ਜ਼ਿਆਦਾ ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਕੋਲ ਵੀ ਰੰਗਣੀਆਂ ਦੂਸਰੇ ਰਾਹ ਤੇ ਖਾਂਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਫਿਰ ਖੜੇ ਆ ਤੇ ਸਾਰੇ ਜਿੰਨੀ ਵੀ ਜਨਤਾ ਪਿੰਡ ਦੀ ਸਾਰੇ ਬਹੁਤ ਔਖੇ ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ ਬਾਕੀ ਡੰਗਰਮਾਲ ਬਾਕੀ ਹੋਰ ਕਿਤੇ ਘਰ ਦੇ ਵਿੱਚ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ ਸਾਰਾ ਸਮਾਨ ਘਰਾਂ ਦੇ ਵਿੱਚ ਇਤਰਾ ਹੀ ਖਰਾਬ ਹੋ ਗਿਆ ਘਰਾਂ ਦੇ ਵਿੱਚ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਜਿਹੜੇ ਪ੍ਰਕਾਸ਼ਨ ਪ੍ਰਸ਼ਾਸਨ ਵਾਲੇ ਤੇ ਨਹੀਂ ਵਿਦਿਆ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਂਦੇ ਨੇ ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੇ। ਹਬੀਬ ਮਸਤ ਤਰ੍ਹਾਂ ਜਿਆਦੇ ਦੇ ਉਪਰੋਕੀ ਸਰਕਾਰਾਂ ਕੋਲ ਜਾ ਕੇ ਤੇ ਸਥਾਵਾ ਕੋ ਇਹ ਸਰਕਾਰਾਂ ਬਾਰੇ ਹੁਣ ਕੀ ਬੋਲਣਾ ਤੁਹਾਨੂੰ ਦਿਸ ਨਹੀਂ ਗਿਆ ਤੁਹਾਨੂੰ ਸਪਰਾ ਇਹ ਸਾਰਾ ਕარიਹਾ ਜੀ ਇਹਦੇ ਬਾਰੇ ਕੋ ਬੋਲ ਨਹੀਂ ਸਕਦੇ ਜੀ ਗੁਰਪ੍ਰੀਤ ਸਿੰਘ ਨਾ ਜੀ ਜਿਹੜਾ ਪਿੰਡ ਖੋਨੇਵਾਲ ਪਿੰਡ ਹੈ ਜੀ ਕਿ ਖੋਨੇਵਾਲੇ ਤੋਂ ਤੇ ਜਿਹੜੇ ਲੋਕ ਫਸੇ ਨਹੀਂ ਉਹਨਾਂ ਲਈ ਕੋਈ ਸਹਾਇਤਾ ਆਈ ਕੋਈ ਸਹਾਇਤਾ ਨਹੀਂ ਆਈ ਜੀ ਪਾਣੀ ਟੈਂਕੀਆਂ ਚ ਮੁੱਕ ਗਿਆ ਕੋ ਰਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਉਹ ਵੀ ਹਨ ਜੇ ਤੇ ਇਹ ਹੀ ਪ੍ਰਸ਼ਾਸਨ ਵਾਲੀ ਪੀਲ ਕਰਦੇ ਆ ਪਚਾਇਆ ਜਾਊਗਾ ਜੇ ਮੰਨ ਲਓ ਸਾਰੇ ਬੈਂਕ ਬਹੁਤ ਨਹੀਂ ਸਰ 베ੜੀ ਕਿਸ਼ਤੀਆਂ ਲੰਗੀਆਂ ਨੇ ਅੱਗੇ ਇੱਕ ਦੋ ਬੰਦੇ ਠੀਕ ਨਹੀਂ ਸੀ ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ ਕਿਸ਼ਤੀਆਂ ਅੰਬੀਏ ਜਾਂਦੀ ਆ ਅਚਾ ਰਾਸ਼ਨ ਪਾਣੀ ਨਹੀਂ ਰਾਸ਼ਨ ਪਾਣੀ ਨਹੀਂ ਆਇਆ ਤੇ ਕਹਾਂ ਪ੍ਰਸ਼ਾਸਨ ਵਾਲੀ ਜੀ ਇਹੋੀ ਬੇਰਤੀ ਆ ਜੀ ਇੱਥੇ ਰਾਸ਼ਨ ਪਾਣੀ ਪਚਾਇਆ ਜਾਵੇ ਤੇ ਕਿਥੋਂ ਹੁਣ ਕੋਈ ਛੋਟੀ ਮੋਟੀ ਸਾਨੂੰ 베ੜੀ ਕਿਸ਼ਤੀ ਦਿੱਤੀ ਜਾਵੇ ਜਿਹੜੀ ਇੱਥੋਂ ਅਜੇ ਇੱਥੇ ਫਸੇ ਆ ਇੱਥੋਂ ਸਾਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ ਜਾ ਸਾਡੇ ਮਾਲ ਡੰਗਰ ਇੱਥੇ ਆ ਨਾ ਸਾਡੇ ਮਾਲ ਡੰਗਰਾਂ ਵਾਸਤੇ ਪੂਰੀ ਆ ਜੀ ਨਾ ਕੋਈ ਗੱਲ ਨਾ ਬਾਅਦ ਭੁੱਖੇ ਡੰਗਰ ਮਰਨਦੇ ਨੇ ਤੇ ਇੱਥੇ ਇੱਕ ਸ਼ੈੱਡ ਹੀ ਕਰ ਦੱਸੋ ਉਹ ਸਦਾਰੀ ਸਾਰਾ ਸਾਰਾ ਵੇਖੋ ਟਾ ਢੇਰੀ ਹੋ ਗਿਆ ਜੀ ਨਾ ਨਿਸ਼ਾਨੀਆਂ ਨਹੀਂ ਆ ਨਾ ਜੇ 15 20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਏ ਸ਼ੈੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਨੂੰ ਚਰਨੀਆਂ ਉੜਦੀਆਂ ਇੱਕ ਅੱਗੇ ਜਾ ਕੇ ਮਾਸ਼ੀ ਵਾਲੇ ਲਾਗੇ ਸ਼ੈੱਡ ਆ ਉਥੋਂ ਟੁੱਟ ਗਈ ਆ ਉਥੋਂ ਦੀ ਸਾਰੀਆਂ ਗਾਈਆਂ ਉਹਦੀਆਂ ਹੀ ਚਰਨੀਆਂ ਲੱਗੀਆਂ ਆਉਣ ਮੁੰਡਾਵਾ ਇਹ ਉਥੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਜਿੱਤੋਂ ਵੱਧ ਹੋਇਆ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਵੇਲ ਲਈ ਹਾਂ ਜੀ ਨਵਾਂ ਜੋਗਰਾ ਸਿੰਘ ਜੀ ਸਾਨਾ ਪ੍ਰਤਾਪ ਸਿੰਘ ਬਿਲਕੁਲ ਨਹੀਂ ਤਬਾਈ ਹੋਈ ਹੈ ਵੇਖੋ ਤਬਾਈ ਤੇ ਸਾਰੀ ਕੋਈ ਨਹੀਂ ਤਬਾਈ ਹੈ ਉਹ ਗੇਰੋ ਮੇਰਾ ਸ਼ਰਟ ਹੀ ਉੱਥੇ ਔਰ ਮੈਂ ਨਵਾਂ ਹੀ ਪਾਇਆ ਸੀ ਤੇ 20 ਦਿਨ ਡੰਗਰ ਲੈਣ ਨੂੰ ਹੋਏ ਇੱਥੇ ਤੇ ਉਹ ਚੜਦਾ ਤੇ ਨਾਂ ਨਿਸ਼ਾਨੀ ਨਹੀਂ ਰਿਹਾ ਨਹੀਂ ਸਾਰੇ ਹੀ ਆ ਵੀ ਚੇ ਮਸ਼ੀਨ ਦੁੱਧ ਵਾਲੀ ਉਦੋਂ ਬਾਗਟਾ ਦੋ ਜਿੰਨਾ ਡੇਰਾ ਜੋ ਦਵਾਈ ਡੇਰਾ ਜੋ ਇੱਕ ਦੋ ਗਾਈਆਂ ਰੁਕ ਗਈਆਂ ਜੀ ਪਸ਼ੂ ਕਿਨੇ ਗਏ ਪਸ਼ੂ ਦੋ ਗਏ ਵਿਚਾਰੀ ਹੋਇਆ ਪਸ਼ੂਆਂ ਦਾ ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਉੱਥੋਂ ਕੱਢ ਕੇ ਬਾਕੀ ਲੈ ਗਏ ਇਥੇ ਮੰਦਾਲਾ ਨਾ ਕੋਈ ਖਾਣਾ ਨਾ ਪੀਣਾ ਕੋਈ ਛੋਟੀ ਵੀ ਨਹੀਂ ਬਜੀ ਨਹੀਂ ਉਹ ਸਾਰੇ ਡਿੱਗ ਗਏ ਸਪੇਸ ਦੇ ਵਿੱਚ ਆ ਕੇ ਤੇ ਉਹ ਸਾਰੇ ਉੱਥੇ ਸਾਹਮਣੇ ਉੱਥੇ ਪਾੜ ਪੈ ਗਏ ਸਾਹਮਣੇ ਪਾਣੀ ਚੱਲਣਾ ਹਾਂ ਟਰਾਲਰ ਸਾਹਿਬ ਨੇ ਗਿਆ ਰੇੜਾ ਗਿਆ ਸਾਰੇ ਕੋਈ ਗਿਆ ਉੱਥੋਂ ਤੇ ਕਿੰਨਾ ਕੁ ਨਕਸਾ ਜੋਦੀ ਨੁਕਸਾਨ ਹੋ 25 ਲੱਖ ਦੇ ਲੱਗ ਜਾਗੇ ਹੋ ਹੀ ਗਿਆ ਹੁਣ ਕੀ ਕਰ ਸਕਦੇ ਹਾਂ ਨਵਾਂ ਪੈਂਦੇ ਸਾਰਾ ਸਮਾਨ ਪ੍ਰੋਪਰ ਪੂਰਾ ਗੰਦੇ ਆਚਾਰ ਹੀ ਉਥੇ 50 ਕਿੱਲਾਂ ਦਾ ਹੋ ਗਿਆ ਤੋੜੀ ਹੀ ਉਥੇ 30 ਟਰਾਲੀ ਹੋਈ ਡੋੜ ਗਿਆ ਉਸੇ ਲੈ ਕੇ ਕਮਰਾ ਡੇਕੇ ਸਾਰੇ ਕੋਈ ਡੇ ਗਿਆ ਤੋਂ ਪਹਾੜ ਸਾਰੇ ਨੂੰ ਸਭ ਕੁਝ ਡਰ ਗਿਆ ਕੋਈ ਮਦਦ ਲਈ ਆਇਆ ਕੋਈ ਮਦਦ ਲਈ ਨਹੀਂ ਆਇਆ ਸਾਡੇ ਨਿਆਣੇ ਉਸੇ ਪੈਂਦੇ ਦੁੱਧਾ ਦੇ ਕੋਈ ਸੇਵਾ ਕਾਫੀ ਆ ਅਸੀਂ ਇਥੋਂ ਕਹਿਣ ਆਂ ਕਿ ਸਾਡੇ ਨਿਆਣੇ ਦੁੱਧ ਪਜਾਦੋ ਕਰੋ ਪਿੰਡ ਦੁੱਧ ਹੈ ਨਹੀਂ ਆ ਲੈਡੀ ਚੱਲਿਆ ਇਹ ਕਹਿੰਦੇ ਬੱਚੇ ਨੂੰ ਬੁਖਾਰ ਆ ਉਹਨਾਂ ਨੂੰ ਹਾਂ ਅਰਗੇ ਕੋ ਲੈਣ ਆਇਆ ਤੇ ਉਥੇ ਦੁੱਧ ਕਰੋ ਸਾਰੇ ਜਾਨ ਦੇ ਨੰਗੇ ਕੀ ਕਰੇਗਾ ਬੰਦਾ ਪਾਣੀ ਟੱਕ ਵੀ ਨਹੀਂ ਜਾ ਕੋਈ ਸ਼ਮ ਨਹੀਂ ਜਾਦੇ ਉਥੇ ਕਿ ਕਿ ਬੇੜਾ ਦੇਣ ਨੂੰ ਤੇ ਅਸੀਂ ਪਿੰਡ ਤੱਕ ਦੁੱਧ ਦੀ ਸਪਲਾਈ ਚੀਜ਼ ਤੇ ਸਪਲਾਈ ਕਰਦੇ ਉਹ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਦੇ ਭੁੱਖਾ ਪਿਆਸਾ ਉਥੇ ਭੁੱਖਾ ਦਾ ਦੁੱਧ ਦੀ ਜ਼ਿਆਦਾ ਤਰੀ ਹੋਣੀ ਬਾਕੀ ਕੋਈ ਚੀਨੀਆਂ ਨੇ ਦੁੱਧ ਦੁੱਧ ਸਾਰੇ ਲੋਕਾਂ ਬਾਹਰ ਲਾਇਆ ਤੇ ਨਹੀਂ ਕੋਈ ਪ੍ਰਸ਼ਾਸਨ ਕੋਈ ਹੱਟ ਕੋ ਲੈ ਕੇ ਨਹੀਂ ਆਇਆ ਸਮਾਨ ਲੈ ਕੇ ਆ ਪਿਆ ਅੱਜ ਤੋਂ ਝੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ ਤੇ ਡੰਗਰਾਂ ਨੂੰ ਕੁਝ ਵੀ ਨਾ ਖਾਣ ਨੂੰ ਲੱਪੇ ਨੇ ਭੁੱਖੇ ਭਜੇ ਨੇ ਇਹ ਬਾਤ ਨਹੀਂ ਤੇ ਮਸੀਹੇ ਮਹਾਰਾਜ ਆਨੂੰ ਦਿੱਤਾ ਕਿ ਸਾਡੀ ਆ ਕੋਠੀ ਤੱਕ ਨਹੀਂ ਜਾਂਦੇ ਆ ਦਾ ਛੋਣਾ ਅੰਦਰ ਆ ਪਾਹੇ ਅੰਦਰ ਆ ਰਫਲਾ ਦੀ ਅੰਦਰ ਆ ਕੋਠੀ ਢੀਟਣ ਲਈ ਆ ਭਾਈ ਕੀ ਕਰੀਏ ਸਾਡੇ ਲੋਕਾਂ ਦਾ ਓਏ ਸਾਡੀ ਬਾਤ ਨਹੀਂ ਪੁਛੀ ਮਸੂਰਾ ਦੇ ਚਾਰ ਸਹਰੇ ਪਾਣੀ ਆ ਰਿ ਭਜਾਈ ਫਿਰਦੇ ਹੂੜੇ ਰਹਿੰਦੇ ਸਾਡੀ ਨਹੀਂ ਚਾਇਆ ਪੁੱਛਦੇ ਆ ਦੋ ਸਾਡਾ ਨਹੀਂ ਕੋਈ ਪਿੰਡ ਪਾਉਂਦੇ ਆ